ਤਕਰੀਬਨ 28 ਸਾਲ ਤੋਂ ਇਹ ਦੀਵਾਨ ਚੱਲ ਰਹੇ ਆ। ਹਰ ਸਾਲ ਦੀਵਾਨ ਲੱਗਦੇ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਵਾ। ਆ ਕਰੋਨੇ ਵਾਲੇ 2 ਕੁ ਸਾਲ ਸਾਨੂੰ ਮਿਸ ਕਰਨਾ ਪਿਆ, ਹੁਣ ਫੇਰ ਆਪਣਾ ਇਹ ਦੀਵਾਨ ਲੱਗ ਰਹੇ ਆ ਤੇ ਸੰਗਤਾਂ ਬਹੁਤ ਭਾਰੀ ਤਾਦਾਦ ਵਿੱਚ ਪਹੁੰਚਦੀਆਂ। ਕੱਲ੍ਹ ਨੂੰ ਸੰਪੂਰਨਤਾ ਦਾ ਦੀਵਾਨ, ਸੰਗਤਾਂ ਨੂੰ ਬੇਨਤੀ ਕਰਾਂਗੇ ਵੀ ਦਰਸ਼ਨ ਦਿਓ ਤੇ ਇਹਦੇ ਵਿੱਚ ਸ਼ਾਮਲ ਹੋਵੋ। ਤੇ ਅੱਜ ਸਾਰੀਆਂ ਸੰਗਤਾਂ ਨੂੰ ਮੂਲ ਮੰਤਰ ਦੇ ਜਾਪ ਇੱਥੋਂ ਪ੍ਰਾਪਤ ਕਰਨੇ ਆ। ਹਜ਼ਾਰਾਂ ਦੀ ਤਾਦਾਦ ਵਿੱਚ ਇਹ ਜਾਪ ਹੋਣਗੇ। ਇਹੀ ਸਾਨੂੰ ਗੁਰੂ ਮਹਾਰਾਜ ਨੇ ਮਾਰਗ ਦੱਸਿਆ ਵਾ ਤੇ ਇਹਦੇ ਤੇ ਆਓ ਰਲ ਮਿਲ ਕੇ ਚੱਲੀਏ ਤੇ ਸਾਰੀਆਂ ਗੁਰਸੰਗਤਾਂ ਖੁਸ਼ੀਆਂ ਮਾਣੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸੰਗਤ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਵਸ ਨੂੰ ਅਗਰ ਭਾਵ ਰੱਖਦੇ ਹਾਂ, ਇਹ ਹਰ ਸਾਲ ਆਪਾਂ ਇੱਥੇ ਤਿੰਨ ਦਰਬਾਰ ਧਾਰਮਿਕ ਨੂਰੀ ਦੀਵਾਨ ਸਜਾਉਂਦੇ ਹਾਂ, ਜੋ ਸਮੇਂ ਦੇ ਅਨੁਸਾਰ ਇਤਿਹਾਸਕ ਦਿਹਾੜਿਆਂ ਨੂੰ ਸਮਰਪਿਤ ਕਰੇ ਜਾਂਦੇ ਆ। ਗੁਰੂ ਬਾਣੀ ਦਾ ਪ੍ਰਵਾਹ ਕੱਲ੍ਹ ਤੋਂ ਚੱਲ ਰਿਹਾ ਹੈ। ਅਖੰਡ ਪਾਠ ਪ੍ਰਾਰੰਭ ਕਰੇ ਗਏ ਆ। ਅਖੰਡ ਪਾਠ ਦੀ ਪ੍ਰਾਰੰਭਤਾ ਦੇ ਨਾਲ ਹੀ ਗੁਰੂ ਕੇ ਖੇਤਰਾਂ ਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਉਪਰੰਤ ਸ਼ਾਮ ਨੂੰ ਦਰਬਾਰ ਧਾਰਮਿਕ ਨੂਰੀ ਦੀਵਾਨ ਸਜਦੇ ਆ, ਜਿਹਦੇ ਵਿੱਚ ਵੱਖ-ਵੱਖ ਕਵੀਸ਼ਰੀ ਜੱਥੇ ਗੁਰੂ ਇਤਿਹਾਸ, ਸਿੱਖ ਇਤਿਹਾਸ, ਭਗਤਾਂ ਦੀ ਜੀਵਨੀ, ਸੰਤਾਂ ਮਹਾਂਪੁਰਸ਼ਾਂ ਦੇ ਜੀਵਨ ਇਤਿਹਾਸ ਵਿੱਚੋਂ ਕਾਵਿ ਸਰਵਣ ਕਰਾਉਂਦੇ ਆ। ਹੁਣ ਆਪਾਂ ਗੁਰਬਾਣੀ ਦੀ ਅਮਰ ਕਥਾ ਸਰਵਣ ਕਰਨੀ ਆ। ਇਹ ਜਿਹੜੇ ਦੀਵਾਨ ਨੇ, ਇਹਨਾਂ ਦਾ ਮਿਸ਼ਨ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਹੁਕਮ ਕਰਿਆ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਸਰਬੱਤ ਦੇ ਭਲੇ ਲਈ ਕਾਰਜ ਕਰੋ। ਇਹ ਉਪਦੇਸ਼ ਅਸੀਂ ਹਰ ਹਿਰਦੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਾਂ। ਇੱਥੇ ਸ਼ਹਿਰ ਦੇ ਵਿੱਚ ਬੇਨਤੀ ਕਰੀਦੀ ਹੈ, ਸੰਗਤਾਂ ਵੇਖੋ ਬਹੁਤ ਭਾਰੀ ਤਾਦਾਦ ਵਿੱਚ ਪਹੁੰਚਦੀਆਂ। ਜਦੋਂ ਆਪਾਂ ਸ਼ਾਮਲ ਹੁੰਦੇ ਹਾਂ, ਫਿਰ ਦੀਵਾਨਾਂ ਦੇ ਕੁਝ ਵਿਸ਼ੇਸ਼ ਹੁੰਦੇ ਆ ਸਾਡੇ ਮਕਸਦ ਨੇ, ਜਿਵੇਂ ਅੱਜ ਕੱਲ੍ਹ ਵਾਤਾਵਰਨ ਲਈ ਸਾਰੀ ਦੁਨੀਆ ਦੇ ਵਿੱਚ ਪ੍ਰਚਾਰ ਚੱਲ ਰਿਹਾ ਹੈ ਤੇ ਇਹ ਲੋਪੋ ਸੰਪਰਦਾਇ ਵੱਲੋਂ ਰੱਬ ਦਾ ਨਾਂ, ਪਿਤਾ ਤੇ ਮਾਂ ਤਰਵੈਣੀ ਦੇ ਛਾਂ, ਇਹ ਨਾਅਰੇ ਥੱਲੇ ਤਿੰਨ ਦਰਖਤ, ਬੋਹੜ, ਪਿੱਪਲ, ਨਿੰਮ, ਫਲਦਾਰ ਬੂਟੇ, ਵੱਖ-ਵੱਖ ਵੈਦਿਕ ਬੂਟੇ, ਛਾਂਦਾਰ ਬੂਟੇ, ਇਹਨਾਂ ਨੂੰ ਲਗਾਉਣ ਵਾਸਤੇ ਜਿੱਥੇ ਅਸੀਂ ਉਪਰਾਲੇ ਕਰਦੇ ਹਾਂ, ਉੱਥੇ ਗੁਰਸੰਗਤਾਂ ਨੂੰ ਪ੍ਰੇਰਨਾ ਦੇਈਦੀ ਆ ਬਈ ਪਿਆਰਿਓ, ਵਾਤਾਵਰਨ ਨੂੰ ਸ਼ੁੱਧ ਕਰੀਏ। ਤੇ ਜਿਹੜਾ ਅੱਜ ਦੁਨੀਆ ਦਾ ਮਾਹੌਲ ਹੈ, ਇਹ ਕਾਫੀ ਚਿੰਤਾਜਨਕ ਹੈ। ਇਹਦੇ ਲਈ ਜ਼ਰੂਰੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਨਾਲ ਜੁੜ ਜਾਈਏ, ਕਿਉਂਕਿ ਇਸ ਯੁੱਗ ਦੇ ਵਿੱਚ ਸਾਡਾ ਮਾਰਗਦਰਸ਼ਨ ਜੇ ਕੋਈ ਕਰ ਸਕਦਾ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਗੁਰਬਾਣੀ ਦਾ ਫਰਮਾਨ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਹੇ ਲੋਕੋ, ਅਸੀਂ ਸਾਰੇ ਇੱਕੋ ਹੀ ਪਰਮੇਸ਼ਰ ਦੇ ਧੀਆਂ ਪੁੱਤਰ ਹਾਂ। ਸਾਨੂੰ ਰਲ ਮਿਲ ਕੇ ਸਮਾਜ ਦੀ, ਦੇਸ਼ ਦੀ ਤੇ ਆਪਣੇ ਲੋਕਾਂ ਦੀ ਤਰੱਕੀ ਲਈ ਵੱਧ ਤੋਂ ਵੱਧ ਯਤਨ ਕਰਨੇ ਚਾਹੀਦੇ ਆ। ਛੋਟੇ ਛੋਟੇ ਗਿੱਲੇ ਗੁੱਸੇ ਆ ਜਿਹੜੇ, ਚਾਹੇ ਉਹ ਪਰਿਵਾਰ ਦੇ ਵਿੱਚ ਹੈ ਚਾਹੇ ਸੰਸਾਰ ਵਿੱਚ, ਉਹਨਾਂ ਨੂੰ ਛੱਡ ਕੇ, ਉਹਨਾਂ ਨੂੰ ਭੁਲਾ ਕੇ ਸਰਬੱਤ ਦੇ ਭਲੇ ਲਈ ਕਾਰਜ ਕਰੀਏ। ਜਿਵੇਂ ਅੱਜ ਜ਼ਰੂਰੀ ਆ ਬਈ ਹਰ ਇੱਕ ਮਨੁੱਖ ਕਮ ਸੇ ਕਮ ਇੱਕ ਰੁੱਖ ਤਾਂ ਜ਼ਰੂਰ ਲਾਵੇ ਨਾ। ਜੇ ਅਸੀਂ ਇੱਕ ਰੁੱਖ ਹੀ ਸਾਰੇ ਲੋਕ ਲਾ ਦਿੰਦੇ ਆ ਤੇ ਪੰਜਾਬ ਦੇ ਵਿੱਚ ਤਕਰੀਬਨ 3 ਕਰੋੜ ਤੋਂ ਉੱਪਰ ਆਬਾਦੀ ਹੈ, ਤੇ ਹਿਸਾਬ ਲਾ ਲਓ ਵੀ 3 ਕਰੋੜ ਦਰਖਤ ਲੱਗ ਜਾਣਗੇ ਤੇ ਸਾਰਾ ਪੰਜਾਬ ਹਰਿਆ ਭਰਿਆ ਹੋ ਜਾਊਗਾ। ਇਹ ਜਿਹੜੀ ਵਾਤਾਵਰਨ ਦੀ ਸ਼ੁੱਧਤਾ ਹੋਊਗੀ, ਇਹਦੇ ਨਾਲ ਆ ਜਿਹੜੀ ਪਾਣੀ ਦੀ ਥੋੜ ਪੈ ਰਹੀ ਆ, ਵਰਖਾ ਹੋਊਗੀ। ਜਦੋਂ ਵਰਖਾ ਹੋਊਗੀ ਤਾਂ ਅਨਾਜ ਪੈਦਾ ਹੋਊਗਾ। ਜਦੋਂ ਅਨਾਜ ਪੈਦਾ ਹੋਊਗਾ, ਕਿਸਾਨ ਜਿਹੜਾ ਪ੍ਰਫੁੱਲਤ ਹੋਊਗਾ। ਜਦੋਂ ਕਿਸਾਨ ਪ੍ਰਫੁੱਲਤ ਹੋਊ, ਮਜ਼ਦੂਰ ਪ੍ਰਫੁੱਲਤ ਹੋਵੇਗਾ। ਜਦੋਂ ਕਿਸਾਨ ਤੇ ਮਜ਼ਦੂਰ ਪ੍ਰਫੁੱਲਤ ਹੋਣਗੇ ਤਾਂ ਫਿਰ ਸਾਰੇ ਦੁਕਾਨਦਾਰ ਵੀ, ਕਿਉਂਕਿ ਇਹ ਸਾਡਾ ਧੁਰਾ ਵਾ, ਇੱਥੋਂ ਚੱਲਦਾ। ਇਸ ਲਈ ਸਾਡਾ ਸਾਰੇ ਲੋਕਾਂ ਦਾ ਕਰਮ ਬਣਦਾ, ਅਸੀਂ ਰਲ ਮਿਲ ਕੇ ਵਾਤਾਵਰਨ ਦੀ ਸੰਭਾਲ ਕਰੀਏ, ਸਫਾਈ ਰੱਖੀਏ। ਤੇ ਬਾਕੀ ਗੁਰੂਆਂ ਦਾ ਹੁਕਮ ਹੈ ਵੀ ਜਿੱਥੇ ਸਫਾਈ ਹੈ ਉੱਥੇ ਖੁਦਾਈ ਹੈ। ਜਦੋਂ ਅਸੀਂ ਸ਼ੁਭ ਕਰਮ ਕਰਦੇ ਹਾਂ, ਫਿਰ ਸਾਡੇ ਸੋਚ ਉੱਚੀ ਹੁੰਦੀ ਹੈ, ਵਿਚਾਰ ਉੱਚੇ ਹੁੰਦੇ ਆ, ਬੋਲ ਨੀਅਤ ਤੱਕ ਦੀ ਸ਼ੁੱਧੀ ਹੋ ਜਾਂਦੀ ਹੈ। ਤੇ ਜਦੋਂ ਇਹ ਸਾਰੇ ਜੀਵਨ ਦੇ ਕਰਮ ਸ਼ੁੱਧ ਹੋਣਗੇ, ਬੁਰੀਆਂ ਆਦਤਾਂ ਮਨੁੱਖ ਛੱਡ ਦਿੰਦਾ। ਜਿਵੇਂ ਅੱਜ ਬੜਾ ਚਿੰਤਾ ਦਾ ਵਿਸ਼ਾ ਵਾ, ਜਿੱਥੇ ਵੀ ਗੱਲ ਚਾਰ ਬੰਦੇ ਬੈਠਦੇ ਆ ਜਾਂ ਮੀਡੀਆ ਵਾਲੇ ਆ ਜਾਣ ਜਾਂ ਕੋਈ ਹੋਰ ਵੀ ਚਾਰ ਸੱਜਣ ਪੁਰਸ਼ ਬੈਠਣ, ਤੇ ਉੱਥੇ ਇੱਕੋ ਹੀ ਗੱਲ ਚੱਲਦੀ ਆ ਵੀ ਪੰਜਾਬ 'ਚ ਨਸ਼ਿਆਂ ਦਾ ਪ੍ਰਭਾਵ ਪੈ ਗਿਆ, ਨਸ਼ਿਆਂ ਤੋਂ ਮੁਕਤ ਅਸੀਂ ਕਿਵੇਂ ਹੋ ਸਕਦੇ ਹਾਂ? ਇਹ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਮਾਰਗ ਹੈ, ਸੱਚ ਦੇ ਮਾਰਗ ਤੇ ਚੱਲ ਕੇ, ਸੱਚੇ ਉਪਦੇਸ਼ ਨਾਲ ਜੁੜ ਕੇ, ਨਾਮ ਦੀ ਖੁਮਾਰੀ ਦੇ ਨਾਲ ਜੁੜ ਕੇ, ਕਿਉਂਕਿ ਫਿਰ ਸਾਡੇ ਜੀਵਨ ਦੀ ਸਾਨੂੰ ਜਾਂਚ ਆਊਗੀ। ਗੁਰੂ ਦਾ ਹੁਕਮ ਹੈ ਨਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਅਸੀਂ ਚੰਗੇ ਰਸਤੇ ਤੇ ਚੱਲਾਂਗੇ, ਮਾੜੀਆਂ ਆਦਤਾਂ ਆਪੇ ਛੁੱਟਣ ਲੱਗ ਜਾਂਦੀਆਂ। ਜੈਸੀ ਸੰਗਤ ਵੈਸੀ ਰੰਗਤ, ਜੈਸੀ ਬੈਠਕ ਤੈਸੀ ਸੋਭਤ। ਜਿਹੋ ਜਿਹੀ ਸੰਗਤ ਕਰਾਂਗੇ, ਉਹੋ ਜਿਹਾ ਰੰਗ ਚੜ੍ਹ ਜਾਂਦਾ। ਜੇ ਲੋਕਾਂ ਦੇ ਵਿੱਚ ਉੱਠਦੇ ਬੈਠਦੇ ਆ, ਉਹੋ ਜਿਹੀ ਸੋਭਾ ਹੁੰਦੀ ਹੈ। ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ, ਸਾਡੇ ਛੋਟੇ ਭਰਾਵਾਂ ਨੂੰ, ਬੱਚਿਆਂ ਨੂੰ ਬੇਨਤੀ ਹੈ, ਸੱਜਣੋ, ਇਹ ਜੀਵਨ ਬਹੁਤ ਅਣਮੁੱਲਾ ਵਾ। ਇਹ ਪਰਮੇਸ਼ਰ ਦੀ ਬਖਸ਼ੀ ਹੋਈ ਇੱਕ ਅਦੁੱਤੀ ਦਾਤ ਹੈ। ਇਹਦਾ ਆਪਾਂ ਲਾਹਾ ਲਈਏ, ਆਪਣੇ ਮਾਪਿਆਂ ਦਾ ਨਾਮ ਕਰੀਏ, ਸਮਾਜ ਦੇ ਵਿੱਚ ਆਪਣਾ ਨਾਮ ਕਮਾਈਏ। ਇਸ ਦੁਨੀਆ ਦੇ ਵਿੱਚ ਜ਼ਰੂਰੀ ਹੈ ਮਨੁੱਖ ਨੂੰ ਆਰਥਿਕ ਤੌਰ ਤੇ ਮਜ਼ਬੂਤ ਹੋਣਾ। ਆਰਥਿਕ ਤੌਰ ਤੇ ਮਜ਼ਬੂਤ ਹੋਣ ਲਈ ਜ਼ਰੂਰੀ ਹੈ ਕਰਮ ਕਰਨਾ। ਮਨੁੱਖ ਕਰਮ ਤਾਂ ਹੀ ਕਰੂਗਾ ਜੇ ਸਾਡੀ ਸੋਚ ਉੱਚੀ ਹੈ, ਸਾਡੀ ਮੱਤ ਉੱਚੀ ਹੈ, ਤੇ ਮੱਤ ਤੇ ਪੱਤ ਦਾ ਰਾਖਾ ਤਾਂ ਵਾਹਿਗੁਰੂ ਆ। ਆਓ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਵਿੱਚ ਆਈਏ ਤੇ ਭਾਈਚਾਰਕ ਸਾਂਝ ਬਣਾਈਏ, ਮਾੜੀਆਂ ਆਦਤਾਂ ਨੂੰ ਛੱਡੀਏ ਤੇ ਲੋਕ ਭਲਾਈ ਦੇ ਕਾਰਜਾਂ ਵਿੱਚ ਸ਼ਾਮਲ ਹੋ ਕੇ ਆਪਣੇ ਸਮਾਜ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ, ਤਾਂ ਕਿ ਸਾਡੇ ਮਾਪੇ ਸਾਡੇ ਤੇ ਫਖਰ ਕਰਨ। ਤੇ ਦੁਨੀਆ ਦੇ ਵਿੱਚ ਬਹੁਤ ਪੰਜਾਬੀ ਨੌਜਵਾਨਾਂ ਦੀ ਬੋਲਬਾਲਾ ਹੈ। ਜਿੱਥੇ ਵੀ ਪੰਜਾਬੀਆਂ ਨੇ ਹੱਥ ਪਾਇਆ ਵਾ, ਉੱਥੇ ਹੀ ਬਹੁਤ ਵੱਡੀਆਂ ਵੱਡੀਆਂ ਤਰੱਕੀਆਂ ਕਰੀਆਂ। ਮੈਂ ਵਿਦੇਸ਼ਾਂ 'ਚ ਜਾ ਕੇ ਆਇਆ, ਇੱਥੇ ਹਿੰਦੁਸਤਾਨ ਦੇ ਵਿੱਚ ਘੁੰਮੇ ਆ। ਪੰਜਾਬੀਆਂ ਨੇ ਜਿਹੜੀਆਂ ਬਰਾਨ ਜ਼ਮੀਨਾਂ ਸੀ, ਉਹਨਾਂ ਨੂੰ ਵਾਹੀ ਯੋਗ ਬਣਾ ਕੇ ਬੜੇ ਫਲ ਅਨਾਜ ਪੈਦਾ ਹੋਣ ਲਾਤੇ ਆ। ਇਸ ਲਈ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਕਿਰਪਾ ਨੇ। ਆਓ ਸਿੰਘੋ, ਰਲ ਮਿਲ ਕੇ ਆਪਾਂ ਚੜ੍ਹਦੀ ਕਲਾ ਲਈ ਕਾਰਜ ਕਰੀਏ ਤੇ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਬਣੀ ਰਵੇ। ਦਰਬਾਰ ਸੰਪਰਦਾਇ ਲੋਪੋ ਸਾਹਿਬ ਵੱਲੋਂ ਸਾਰੀਆਂ ਸੰਗਤ।